ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਹੋਰ ਸੁਣਾਓ ਕੀ ਹਾਲ ਚਾਲ? ਸਾਰੇ ਬਾਈ ਠੀਕ ਠਾਕ? ਲਓ ਜੀ ਮਿੱਤਰੋ, ਕਰੋ ਸ਼ੌਂਕ ਟੈਡੀ ਕਬੂਤਰ। ਇਹ ਆਪਣੇ ਯਾਰ ਬੇਲੀ ਕੋਲ ਨੇ ਕਬੂਤਰ ਬਾਈ। ਕਬੂਤਰ ਸਾਰੇ ਸਿਰਾ ਨੇ ਤੇ ਪੁਰਾਣੇ, ਕੋਈ 7 ਸਾਲ, ਕੋਈ 8 ਸਾਲ। ਤੇ ਤੁਹਾਨੂੰ ਕੱਲੇ ਕੱਲੇ ਦਾ ਵੀ ਸ਼ੌਂਕ ਕਰਾਵਾਂਗੇ ਤੇ ਜੁੜੇ ਰਹੋ ਆਪਣੀ ਵੀਡੀਓ 'ਚ। ਤੇ ਤੁਹਾਨੂੰ ਕਰਾਉਣੇ ਕੱਲੇ ਕੱਲੇ ਜਾਨਵਰ ਦਾ ਸ਼ੌਂਕ। ਵੇਖ ਕੇ ਦੱਸਿਓ, ਸੁਰਜੀਤ ਵਾਲੇ ਨੁਕਰੇ ਘੋੜੇ ਹੈਗੇ ਆ ਕਿ ਨਹੀਂ? ਇਹ ਆ ਵੀਰ ਜੀ ਨੁਕਰੇ ਘੋੜੇ। ਮਿੱਤਰੋ, ਜਾਨਵਰ ਤਾਂ ਜੀ ਬਹੁਤ ਨੇ, ਬਸ ਤੁਹਾਨੂੰ ਇੰਨੇ ਕੁ ਦਿਖਾ ਤੇ ਆ। ਬਾਕੀ ਜਿਹੜੇ ਮੇਰੇ ਵੀਰ ਚੰਗੇ ਲੱਗੇ ਆ, ਲਾਈਕ ਜ਼ਰੂਰ ਕਰਿਓ ਵੀਡੀਓ ਨੂੰ, ਵਧੀਆ ਹੌਸਲਾ ਅਫਜ਼ਾਈ ਹੋ ਜਾਂਦੀ ਆ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਲੱਗੇ ਨੇ ਜਾਨਵਰ। ਬਾਕੀ ਜੀ ਭਰਾ ਆਪਣੇ ਦੀ ਮਿਹਨਤ ਕਿੱਦਾਂ ਦੀ ਤੁਹਾਨੂੰ ਲੱਗੀ ਆ, ਕਿਉਂਕਿ ਵੀਰ ਨੇ ਬਹੁਤ ਵਧੀਆ ਮਿਹਨਤ ਕਰਕੇ ਜਾਨਵਰ ਬਣਾਏ ਨੇ। ਤੇ ਅੱਗੇ ਤੁਹਾਨੂੰ ਦੱਸਿਆ ਤੇ ਜਾਨਵਰ ਬਹੁਤ ਪੁਰਾਣੇ ਜਾਨਵਰ ਨੇ ਇਹਨਾਂ ਕੋਲ। ਉਦੋਂ ਮੇਰੇ ਵੀਰ ਕਿਸੇ ਕਿਸੇ ਕੋਲ ਟੈਡੀ ਹੁੰਦਾ ਕੋਈ ਇੱਕ ਅੱਧਾ, ਤੇ ਇਹਨਾਂ ਨੇ ਉਦੋਂ ਹੀ ਇਹ ਨਸਲ ਤਿਆਰ ਕਰ ਲਈ ਤੇ ਅਜੇ ਤੱਕ ਇੱਥੇ ਮਿਹਨਤ ਕਰੀ ਜਾਂਦੇ ਆ। ਬਾਕੀ ਤੁਹਾਡੇ ਸਾਹਮਣੇ ਵੀਰ ਜਾਨਵਰ, ਤੇ ਕਿੱਦਾਂ ਦੇ ਜ਼ਰੂਰ ਦੱਸਿਓ। ਇਹ ਮੇਰੇ ਵੀਰ ਪੂਰਾ ਇਹਦਾ ਪਰ ਪੁਰਜਾ, ਤੇ ਇਹਦਾ ਖੰਭ ਚੈੱਕ ਕਰੋ। ਇਹ ਹੈ ਜੀ ਇਹਦਾ ਪੂੰਝਾ ਤੇ ਇਹ ਪਰ। ਤੇ ਬਾਕੀ ਮਿੱਤਰੋ, ਐਵੇਂ ਝੂਠ ਮਾਰੀ ਜਾਈਏ, ਆਪਣੇ ਕੋਲ ਵੀ ਇਹਨਾਂ ਦੇ ਜਾਨਵਰ ਗਏ ਨੇ ਬੱਚੇ, ਤੇ ਬਰੀਡਿੰਗ ਵੀ ਪਾਏ ਆ ਤੇ ਉਡਾਏ ਵੀ ਆ, ਬਹੁਤ ਵਧੀਆ ਜਾਨਵਰ ਉੱਡਦੇ ਨੇ। ਪੰਜੇ ਦਿਖਾ ਦੇ ਮੇਰਾ ਵੀਰ। ਬਾਕੀ ਪੰਜੇ ਪੁੰਜੇ ਵੇਖ ਕੇ ਦੱਸੋ, ਕਈ ਆਪਾਂ ਟੈਡੀ ਕਬੂਤਰ ਵੇਹਨੇ ਨਾ, ਪੰਜੇ ਥੋੜੇ ਕੱਚੇ ਜਿਹੇ ਹੁੰਦੇ, ਪਰ ਪੰਜੇ ਵੀ ਇਹਨਾਂ ਦੇ ਪੂਰੇ ਪੱਕੇ ਨੇ, ਜਾਮਣੀ ਪੰਜੇ ਨੇ ਜੀ। ਕਰੋ ਮਿੱਤਰੋ ਚੈੱਕ ਇੱਕ ਹੋਰ ਟੈਡੀ ਮਾਦੀ, ਵੇਖ ਕੇ ਦੱਸੋ ਅੱਖ ਉੱਡਣ ਵਾਲੀ ਹੈਗੀ ਹੈ ਕਿ ਨਹੀਂ। ਦੂਜੀ ਅੱਖ ਚੈੱਕ ਕਰਾਂ ਜੀ। ਤਾਂ ਸਾਰੇ ਨਗੀਨੇ ਹੀ ਰੱਖੇ ਆ, ਬਹੁਤ ਵਧੀਆ ਜਾਨਵਰ। ਬਾਕੀ ਮਿੱਤਰੋ, ਮੇਰਾ ਵੀਰ ਕਹੰਦਾ ਲੋਕ ਤੰਗ ਬੜਾ ਕਰਦੇ ਆ, ਆਪਾਂ ਇਹਦਾ ਨੰਬਰ ਨਹੀਂ ਦੇਣਾ, ਨੰਬਰ ਤੁਹਾਨੂੰ ਆਪਣਾ ਦਾਂਗੇ, ਆਪਣੇ ਨਾਲ ਗੱਲਬਾਤ ਕਰ ਲਿਆ ਜੇ। ਤੇ ਬਾਕੀ ਦਿਖਾ ਮੇਰਾ ਵੀਰੇ, ਪਰ ਪੁਰਜਾ ਕੀ ਹੈ। ਵਾਹ ਜੀ ਵਾਹ। ਇਹ ਹੈ ਜੀ ਤਾਂ ਪੂਰੇ ਪਰ। ਦੂਸਰਾ ਦਿਖਾ ਦਿਓ, ਦੂਸਰਾ ਦਿਖਾ ਦਿਓ ਜੀ। ਬਹੁਤ ਵਧੀਆ। ਪੰਜੇ ਦਿਖਾ ਮੇਰੇ। ਵਾਹ ਜੀ ਵਾਹ।
ਉਹ ਕਾਲੇ ਦੇ ਲਾਗੇ ਪੱਠੀ ਖਲੋਤੀ।
ਅੱਛਾ, ਜਿਹੜਾ ਉਹ ਕੱਢਦੀ।
ਜਿਹੜਾ ਇੱਕ ਆ, ਉਹ ਇੱਕ ਇੱਟ ਤੋਂ ਪਹਿਲੇ ਦਾ।
ਅੱਛਾ, ਅੱਛਾ, ਇਹ ਕੱਢਦੀ ਹੈ। ਚੰਗਾ ਵਧੀਆ ਰੰਗ ਪਾ ਰਹੀ ਹੈ।
ਤਾਂ ਸਾਰਿਆਂ ਨੂੰ
ਦੂਜੀ ਅੱਖ ਦਿਖਾ।
ਫੇਰ ਚੋਟੀ ਚ ਜਾਂਦੀ ਆ।
ਹਾਂ। ਆ ਬਹੁਤ ਵਧੀਆ ਬਣ।
ਇਹ ਮਿੱਤਰੋ, ਅੱਜ ਤੁਹਾਨੂੰ ਆਪਾਂ ਬਸ ਇਕੱਲੇ ਟੈਡੀਆਂ ਦਾ ਸ਼ੌਕ ਕਰਾਇਆ, ਫਿਰ ਇਹ ਤੁਹਾਡੇ ਨੂੰ ਡੱਬ ਵਾਲਿਆਂ ਦਾ ਕਰਾਵਾਂਗੇ ਇਹਦੇ ਕੋਲੋਂ ਤੇ ਫਿਰ ਗੋਲਡਨਾਂ ਦਾ ਕਰਾਵਾਂਗੇ। ਜਾਨਵਰ ਇਹਦੇ ਕੋਲ ਬਹੁਤ ਨੇ, ਕਮ ਸੇ ਕਮ 100-150 ਜਾਨਵਰ ਆ। ਬਸ ਤੁਹਾਨੂੰ ਇਹਨਾਂ ਦਾ ਅਜੇ ਕੱਲ੍ਹ ਟੈਡੀਆਂ ਦਾ ਕਰਾਇਆ ਥੋੜ੍ਹਿਆਂ ਕੁ ਦਾ, ਬਾਕੀ ਦਾ ਦੂਜਿਆਂ ਦਾ ਬਾਅਦ ਚ ਕਰਾਵਾਂਗੇ ਤੁਹਾਨੂੰ। ਦੂਜਾ ਚੈੱਕ ਕਰਾ ਮੇਰੇ ਵੀਰ। ਇਹਨੇ ਜਿੰਨੀਆਂ ਨਸਲਾਂ ਨੇ ਸਾਰੀਆਂ ਸਿਰਾ ਰੱਖੀਆਂ ਬਈ। ਤੇ ਉਸ ਵਕਤ ਲੋਕਾਂ ਕੋਲ ਟੈਡੀਆਂ ਦਾ ਨਾਂ ਥਾਂ ਨਹੀਂ ਹੁੰਦਾ, ਜਦੋਂ ਦੇ ਇਹਨੇ ਲਿਆਉਣੇ ਸ਼ੁਰੂ ਕਰਤੇ ਆ। ਤੇ ਕਿਸੇ ਵਿਰਲੇ ਵਿਰਲੇ ਕੋਲ ਹੁੰਦਾ ਸੀ, ਇਹਨੇ ਉਦੋਂ ਨਸਲ ਬਣਾ ਲਈ ਸਾਰੀ ਇਹ। ਬਹੁਤ ਪੁਰਾਣੇ ਜਾਨਵਰ ਰੱਖੇ ਜੀ। ਮਿੱਤਰੋ, ਥੋੜ੍ਹੀ ਜਿਹੀ ਨਾ ਛਾਂ ਕਰਕੇ ਨਹੀਂ ਪਤਾ ਲੱਗਣ ਡਿਆ, ਅੱਖ ਬਹੁਤ ਤਗੜੀ ਕਬੂਤਰੀ ਦੀ। ਵੇਖ ਕੇ ਦੱਸੋ ਕਿੱਦਾਂ ਤੁਹਾਨੂੰ ਲੱਗਾ ਜਾਨਵਰ ਤੇ ਕਿਹੜਿਆਂ ਚੋਂ ਇਹ ਜਾਨਵਰ ਇਹਨੇ ਬਣਾਇਆ ਮੇਰੇ ਵੀਰ ਨੇ। ਬਾਕੀ ਪਰ ਕੁੰਦਾ ਦਿਖਾ ਮੇਰੇ ਵੀਰ, ਦੂਸਰਾ ਵੀ ਦਿਖਾ, ਅੱਖ ਦਿਖਾ ਪਰ ਦੁਬਾਰਾ ਮਿੱਤਰਾ, ਅੱਖ ਨੇ ਤਾਂ ਨਸ਼ਾ ਹੀ ਕਰਦਾ। ਤੇ ਦੂਸਰਾ ਦਿਖਾ, ਅੱਖ ਦਿਖਾ, ਅੱਖ ਦੂਸਰੀ। ਇਹ ਤਾਂ ਅੱਗੇ ਦੇਖੀ, ਦੂਜੀ ਦਿਖਾ, ਇਹ ਉਰਲੇ ਵਾਲੀ। ਬਾਹਲੇ ਤੇਜ਼ ਜਾਨਵਰ ਹੋਇਆ ਉਹਦਾ। ਬਹੁਤ ਵਧੀਆ ਅੱਖ ਦੀ, ਵੇਖਣ ਹੀ ਵਾਲੀ ਆ। ਤੇ ਇਹ ਅਜੇ ਪੱਠੀ ਆ, ਪੂਰੇ ਪਰ ਸਾਫ਼ ਨਹੀਂ ਹੋਈ, ਇਹਨੇ ਅੱਖ ਅਜੇ ਹੋਰ ਸਾਫ਼ ਕਰਨੀ ਆ। ਲਓ ਜੀ ਮਿੱਤਰੋ, ਕਰੋ ਚੈੱਕ ਇੱਕ ਹੋਰ ਮਾਦਾ। ਇਹ ਆ ਮਿੱਤਰੋ ਡੋਰੇ ਵਾਲੇ ਟੈਡੀ ਉੱਡਦੇ, ਚੰਗਾ ਸਿਰਾ ਤੱਕ ਕਰਾਉਂਦੇ ਆ, ਬਹੁਤ ਵਧੀਆ ਬਰੀਡਿੰਗ ਕਰਾਈ। ਦੂਜਾ ਅੱਖ ਦਿਖਾ ਮੇਰੇ ਵੀਰ। ਜਿਹੜੇ ਭਰਾ ਨੂੰ ਲੱਗੇ ਚੰਗੇ ਜਾਨਵਰ, ਨਾਲੇ ਕਰਿਓ ਲਾਈਕ ਤੇ ਨਾਲੇ ਕਰਿਓ ਸ਼ੇਅਰ ਤੇ ਨਾਲੇ ਕਰਿਓ ਮੇਰੇ ਵੀਰ ਕਮੈਂਟ, ਕਿੱਦਾਂ ਦੇ ਨੇ ਜਾਨਵਰ। ਤੇ ਜਿਹੜਾ ਆਪਾਂ ਚੈਨਲ ਬਣਾਇਆ, ਨਵਾਂ ਬਣਾਇਆ ਮੇਰੇ ਵੀਰੋ ਚੈਨਲ, ਇਹ 2-3 ਮਹੀਨੇ ਹੋਏ ਆ, ਇਹਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਆ ਜੇ। ਇਹ ਆ ਜੀ ਮਿੱਤਰੋ ਇਹਦੇ ਪਰ, ਆਹ ਤੁਹਾਡੇ ਸਾਹਮਣੇ ਪੂੰਝਾ ਤੇ ਇਹ ਆ ਪਰਲੇ ਵਾਲਾ ਪਰ। ਜਾਨਵਰ ਜਿੰਨੇ ਵੀ ਆ ਪੂਰੇ ਗਰੰਟੀ ਵਾਲੇ। ਬਾਕੀ ਇਹਨਾਂ ਦੇ ਵੀਰ ਬੱਚੇ ਮਿਲ ਸਕਦੇ ਆ, ਪਰ ਇਹ ਜਾਨਵਰ ਨਹੀਂ ਮਿਲਣਗੇ। ਬਾਕੀ ਤੁਹਾਨੂੰ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ, ਕਨੈਕਟ ਕਰ ਸਕਦੇ ਜੀ, ਕੰਟੈਕਟ ਕਰ ਸਕਦੇ ਜੀ। ਹਾਂ ਕਰੀਏ ਕਿਹੜੀ ਆ?
ਇਹ ਵੀ ਵੱਡੇ ਸਲਾਰੇ ਦੀ ਪੱਠੀ।
ਇਹ ਵੱਡੇ ਸਲਾਰੇ ਦੀ ਪੱਠੀ ਆ। ਜਾਨਵਰ ਬੱਚੇ ਬਹੁਤ ਚੰਗੇ ਪਾ ਰਿਹਾ ਨਾ। ਦੂਜੀ ਅੱਖ ਨਹੀਂ। ਇਹਦੇ ਜਿਹੜਾ ਜਾਨਵਰ ਨੇ ਆਪਣੇ ਕੋਲ, ਮੇਰੇ ਕੋਲ ਗਿਆ ਵਾ, ਜਿਹੜਾ ਆਪਾਂ ਪਹਿਲੇ ਵੀਡੀਓ ਬਣਾਈ ਸੀ, ਉਹ ਵੀ ਜਾਨਵਰ ਦੇ ਬੱਚੇ ਬੜੇ ਨੇ ਸਿਰੇ ਪਾਈ ਇਹਦੀ। ਮੈਂ ਤਾਂ ਉਡਾਉਣ ਨੂੰ ਛੱਡੇ ਪੂਰੇ, ਮੈਂ ਵੇਖੀ ਉੱਡਦੇ ਵੀ ਕਿ ਨਹੀਂ ਹੈਗੇ, ਮੈਂ ਵੀ ਰੰਗ ਢੰਗ ਹੀ ਰੱਖ ਛੱਡਿਆ, ਪਰ ਉੱਡਦੇ ਬੜੇ ਵਧੀਆ। ਬਾਕੀ ਖੰਭ ਦਿਖਾ।
دسو مترو، تہانوں کداں دا لگا شوق تے کداں دے لگے جانور۔ باقی جے کوئی میرا بھرا کہندا ہووے وی جانور چاہیدے، ایہناں دے بچے مل سکدے آ، پر وڈا جانور نہیں ملوگا۔ کوئی بھرا اس نوں وی بڑا شوق رکھن دا تے بریڈنگ دا، سرا کراؤندا بریڈنگ والا ایہہ۔ پنجے دکھا دیو جی۔ واہ۔ ایہہ کیہڑی استاد دس جانور دی؟
ایہہ اصل گانہہ جیہڑے پیورٹی چ کرن ڈئے ایہناں نوں۔
اچھا، اچھا۔ ایہہ کری جان ڈئے جی؟
ہاں۔
دوجی اکھ دکھا دے۔ واہ جی۔ مترو، ویڈیو بناؤن ڈئے آ، بس شاماں the time اے، دھپ دا نہیں ہیگا۔ پر اکھاں دیکھو ایہناں دیاں، نور بالکل بریک بریک نیں۔ تھوڑے جیہے ہو گئے آپاں لیٹ، تاں کر کے ویڈیو بنائی اپنے توں لیٹ۔ تے باقی پر پرزہ دکھا دے، پر دکھا میرے ویر۔ باقی میرے ویر جنے وی جانور نیں نا، سرا کیا، ایہہ بھرا نے بہت محنت نال اکٹھے کیتے جانور تے محنت وی بڑی کیتی ایہناں دے اپر۔ باقی دکھا، پنجا دکھا، پنجے دکھا دے، بہت ودھیا۔ باقی مطلب جانور سارے رزلٹڈ نیں، ایہناں دے بچے ساڈے گھرے وی ہیگے نیں، اڈا کے ویکھے گا، بہت ودھیا جانور اڈدے نیں۔ لو جی مترو، کرو اک ٹیڈی ہور مادا چیک، کداں دی لگی ایہدی اکھ، ضرور دسیو۔ دوجی کرو چیک، آہ اکھ اڈدی مترا نا۔ ایہہ کڈھدی بلاویں اڈن والے، جیہڑے آپاں زیادے وی کہہ دیندے نا۔ ایہہ آ مترو جیہڑے اوریجنل ٹیڈی ہوندے نا، اوریجنل ٹیڈی، ایہہ اوہ جانور نیں لہندے پنجاب دے۔ اپنے یار بیلی ایہناں دے کول نیں تے بریڈنگ دا کم کردے، بریڈنگ بہت سرے دی کراؤندے آ۔ بریڈنگ دے وچ منے ہوئے استاد نیں۔ دوجی اکھ وکھا ویر۔ واہ جی واہ، دیکھو ذرا اکھ، آؤندا نشہ کہ نہیں؟ پورا دکھا دے کلر۔ واہ جی واہ۔ دوجا ول۔ مترو، ایہہ کٹ رکھے نیں کیونکہ سارے بریڈنگ تے نیں۔ تے باقی جیہڑے تہاڈے بچے بچے اوہ وی تہانوں دکھاواں گے۔ پیر دکھا دے۔ واہ جی واہ، کیا بات ہے۔ ایہہ گوپی صاحب کیہڑی آ؟
ਇਹ ਕਿਹੜੀ ਪੱਠੀ?
ਇਹ ਪੂਨੀਆਂ ਦਾ ਮੁੱਲ ਲਿਆ ਕਬੂਤਰ।
ਅੱਛਾ ਅੱਛਾ, ਇਹ ਉਹ ਆ? ਦੂਜੀ ਅੱਖ ਦਿਖਾ ਦੇ। ਇਹ ਹੈ ਕਾਫੀ ਪੁਰਾਣੇ ਆ ਨਾ ਤੁਹਾਡੇ ਕੋਲ?
ਹਾਂ।
ਕੋਈ 7-8 ਸਾਲ ਹੋ ਗਿਆ, 5 ਸਾਲ ਤੋਂ ਉੱਪਰ ਉੱਪਰ ਹੀ ਹੈ ਨਾ। ਪੁਰਾਣੇ ਬਰੀਡਿੰਗ ਵਾਲੇ ਜਾਨਵਰ ਨੇ। ਵਾਹ ਜੀ। ਵਾਹ ਜੀ ਵਾਹ। ਦੂਸਰਾ ਪੱਲਾ ਦਿਖਾ। ਕਿਆ ਬਾਤ ਹੈ। ਪੰਜੇ ਦਿਖਾਓ ਜੀ ਇਹਦੀ। ਇਹ ਆ ਮਿੱਤਰੋ, ਬੰਦੇ ਨੇ ਜਾਨਵਰ ਬੜੇ ਰੱਖੇ ਸ਼ੌਂਕ ਦੇ ਨਾਲ, ਵਿਖਾਉਂਦਾ ਨਹੀਂ ਕਿਸੇ ਨੂੰ, ਤੁਹਾਨੂੰ ਦਿਖਾ ਰਹੇ ਆ। ਪੈਰ ਵੇਖੋ ਇਹਦੇ, ਪੈਰ ਚੋਰੀ ਕਰਨ ਵਾਲੇ ਆ। ਲਓ ਜੀ ਮਿੱਤਰੋ, ਕਰੋ ਇੱਕ ਹੋਰ ਮਾਦਾ। ਮਾਦਾ ਸ਼ੌਂਕ। ਤੈਨੂੰ ਨਾ ਸਾਰਿਆਂ ਇਕੱਠਿਆਂ ਦਾ ਸ਼ੌਂਕ ਕਰਾਵਾਂਗੇ ਤੇ ਵੇਖ ਕੇ ਦੱਸੋ ਕਿੱਦਾਂ ਦੇ ਲੱਗੇ ਜਾਨਵਰ। ਇਹ ਆਪਣਾ ਕਿੱਦਾਂ ਪਾਰਪੁਰ ਦੀ ਜਾਂ ਘਰ ਦੀ ਪੱਠੀ ਪੁੱਠੀ?
ਇਹ ਵੱਡੇ ਸਲਾਰੇ ਦੀ ਪੱਠੀ ਆ।
ਵੱਡੇ ਸਲਾਰੇ ਦੀ ਪੱਠੀ। ਦੂਜੀ ਅੱਖ ਦਿਖਾ ਮਿੱਤਰ। ਇਹ ਆਪਣਾ ਉਸਤਾਦ ਬਰੀਡਿੰਗ ਦੇ ਵਿੱਚ ਮੰਨਿਆ ਉਸਤਾਦ ਹੈ ਜੀ। ਏਰੀਏ ਦੇ ਵਿੱਚ ਬਰੀਡਿੰਗ ਵੱਲੋਂ ਪੂਰਾ ਸਿਰਾ ਕਰਾਉਂਦਾ। ਇਹਨੂੰ ਜਾਨਵਰ ਲੋਕ ਬੜੀ ਦੂਰੋਂ ਦੂਰੋਂ ਆਉਂਦੇ ਵਿਖਾਉਣ ਵਾਸਤੇ ਵੀ ਇਹ ਜਾਨਵਰ ਆਪਾਂ ਬਰੀਡਿੰਗ 'ਚ ਲਾਈਏ ਕਿ ਨਾ ਲਾਈਏ। ਦੂਜਾ ਪਾਰ ਕਰ ਸ਼ੁਰੂ। ਤੇ ਉਹਨਾਂ ਨੂੰ ਵੀ ਦੱਸਦਾ ਵੀ ਮਤਲਬ ਇਹ ਜਾਨਵਰ ਤੁਹਾਡਾ ਜੋੜਿਆਂ ਦੇ ਲਾਇਕ ਹੈਗਾ ਕਿ ਨਹੀਂ ਹੈਗਾ। ਪੰਜੇ ਦਿਖਾ ਮਿੱਤਰਾ। ਬਾਕੀ ਜਿਹੜੇ ਮੇਰੇ ਵਰਗੇ ਵੀਰ ਆ, ਜਿਹੜੇ ਤੇ ਜਾਣਦੇ ਕਬੂਤਰਾਂ ਬਾਰੇ, ਉਹ ਤੇ ਬਈ ਉਸਤਾਦ ਲੋਕ ਨੇ। ਜਿਹੜੇ ਮੇਰੇ ਵਰਗੇ ਨੇ, ਉਹ ਲਏ ਉਹ ਪਾ ਕੇ ਝੋਲੇ ਜਿਹੇ ਕੋਲ ਚੈੱਕ ਕਰਾਉਣ ਵਾਸਤੇ। ਪੂਰਾ ਦਿਖਾ ਇਹਦਾ ਰੰਗ। ਆ ਜੀ ਵਾਹ। ਇੱਧਰ ਬਾਹਰ, ਇੱਧਰ, ਇੱਧਰ। ਵਾਹ। ਦੂਜੀ ਅੱਖ ਕਰ। ਤੇ ਗੋਪੀ, ਦੱਸ ਬਈ ਇਹਦੇ ਬਾਰੇ, ਕਦੋਂ ਆਇਆ ਤੇ ਕਿੱਦਾਂ ਦਾ ਜਾਨਵਰ ਹੈ?
ਮੈਂ ਨਹੀਂ ਬੋਲ ਸਕਦਾ।
ਹਾਂ, ਇਹ ਸਭ ਤੋਂ ਪੁਰਾਣਾ ਨਾ ਜਿਹੜਾ? ਜਿਹੜਾ ਸਲਾਰਾ ਟੈਡੀ ਜਿਹੜਾ?
ਹਾਂ।
ਮੇਰੇ ਤਾਂ 7-8 ਸਾਲ ਤਾਂ ਹੋ ਗਏ ਇਹਨੂੰ ਨਾ।
ਹਾਂ।
ਕਿੰਨੀਆਂ ਮੋਹਰਾਂ ਦੇ ਸੀ?
ਇਹ ਪੰਜਾਂ।
ਪੱਲਾ ਦਿਖਾਈਂ। ਦੂਜਾ ਪੱਲਾ। ਦਮ ਪੰਜੇ ਦਿਖਾ। ਇਹ ਆ ਮਿੱਤਰੋ ਗੋਪੀ ਘਰਿਆਲੇ ਦਾ ਵੱਡਾ ਕਬੂਤਰ ਸਲਾਰਾ। ਪੰਜੇ ਦਿਖਾ। ਇਹ ਲਹਿੰਦੇ ਪੰਜਾਬ ਦਾ ਕਬੂਤਰ ਆ। ਇਹ ਆ ਜੀ ਮਿੱਤਰੋ ਇਹਦੀ ਇੱਕ ਅੱਖ ਦਿਖਾ, ਦੂਸਰੀ ਅੱਖ ਦੀ।
ਪਰ ਆਪਾਂ ਸੈੱਟ ਵੀ ਕਰ ਲੈਂਦੇ ਇਹਨੂੰ ਨਾ ਤੰਗੀ ਆ ਵਿਚਾਰੀ ਦਾ। ਇਹ ਆਈਡੀ ਮੈਂ ਸਲਾਰੇ ਨਾਲ ਲੱਗੀ। ਠੀਕ ਆ, ਪੱਲਾ ਦਿਖਾ। ਮਿੱਤਰੋ, ਇਹ ਸਾਰੇ ਕਬੂਤਰ ਕੈਚ ਕਰ ਰੱਖੇ ਨੇ, ਬਰੀਡਰ ਵਾਲੇ ਕਬੂਤਰ ਸਾਰੇ, ਬਰੀਡਿੰਗ ਵਾਲੇ। ਵਾਹ ਜੀ ਵਾਹ। ਦੂਸਰਾ ਦਿਖੇਗਾ ਆ ਤੇਰਾ। ਵਾਹ ਜੀ, ਪੂਰਾ ਕਲਰ ਦਿਖਾ ਦੇ। ਵਾਹ। ਐਦਾਂ ਜਿਹੜੇ ਕਬੂਤਰ ਆ ਨਾ, ਨੈੱਟ ਤੇ ਹੀ ਵੇਖੇ ਜਾਂਦੇ, ਜਿਹੜੇ ਗਰਾਊਂਡ ਤੇ ਆਪਾਂ ਕਹਿ ਦਿੰਦੇ ਆ। ਇਹ ਗਰਾਊਂਡ ਤੇ ਨੇ, ਬਿਲਕੁਲ ਤੁਹਾਡੇ ਸਾਹਮਣੇ ਆ, ਬਾਕੀ ਨੈੱਟ ਤੇ ਹੁੰਦੇ ਇੱਦਾਂ ਦੇ ਕਬੂਤਰ। ਜ਼ਰੂਰ ਦੱਸਿਓ ਕਿੱਦਾਂ ਦੇ ਲੱਗੇ ਤੁਹਾਨੂੰ ਜਾਨਵਰ।